ਪੰਜਾਬ ਸਰਕਾਰ ਮੁਰਦਾਬਾਦ!
ਬਾਹਾਂ ਉੱਪਰ ਰੱਖੋ।
ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਕੀ ਨਾਮ ਹੈ ਜੀ?
ਮੇਰਾ ਨਾਮ ਬਲਵੰਤ ਕੌਰ ਹੈ ਜੀ।
ਬਲਵੰਤ ਜੀ, ਪੂਰਾ ਮਾਮਲਾ ਕੀ ਹੈ ਇਸ ਵਕਤ ਜਿਹੜੀ ਲੇਡੀਜ਼ ਚੜੇ ਹੋਏ ਆ ਟੈਂਕੀ ਉੱਪਰ?
ਇਹ ਮਾਮਲਾ ਵੀਰ ਜੀ, ਜਿੱਥੋਂ ਤੱਕ ਮੈਨੂੰ ਪਤਾ ਹੈਗਾ, ਤਕਰੀਬਨ 2.5 ਸਾਲ ਹੋ ਗਏ ਇਹਨਾਂ ਦਾ ਚੱਲਦੇ ਨੂੰ। ਇਹਨਾਂ ਦੀ ਜਿਹੜੀ ਪਹਿਲਾਂ ਸਰਕਾਰੀ ਪਹੀ ਇਹਨਾਂ ਦੇ ਘਰ ਤੱਕ ਜਾਂਦੀ ਹੈ, ਇਹਨੇ ਪੰਚਾਇਤ ਨੇ ਸਾਰੇ ਹੀ ਠੱਡੇ ਲਵਾਏ ਸੀ 5-5 ਕਿੱਲਿਆਂ ਦੀ ਉਸ ਤੇ।
ਹੂੰ ਹੂੰ ਕਿੰਨਾ ਟਾਈਮ ਪਹਿਲਾਂ?
2.5 ਸਾਲ ਹੋ ਗਏ।
ਠੀਕ ਹੈ।
ਤਕਰੀਬਨ 2.5 ਸਾਲ ਹੋ ਗਏ।
ਹਾਂ, ਨਵੀਂ ਮਿਹਨਤੀ ਹੋਈ ਸੀ।
ਨਵੀਂ ਮਿਹਨਤੀ ਹੋਈ ਸੀ। ਜਿਹੜੀ ਇਹਨਾਂ ਦੀ ਪਹਿਲਾਂ ਰਸਤਾ ਜਾਂਦਾ ਹੈ, ਉਹਦੇ ਵਿੱਚੋਂ ਜਿਹੜਾ ਨਾਲ ਜਗਦੀਪ ਕੌਰ ਦਾ ਵਾਹਣ ਲੱਗਦਾ ਇੱਕ, ਇੱਥੋਂ ਦੀ ਕੁੜੀ ਆ ਉਹ, ਉਹਨੂੰ 3 3.5 ਫੁੱਟ ਤਕਰੀਬਨ ਉਹਨੂੰ ਉਹਦੇ ਪਹੀ ਦੇ ਵਿੱਚੋਂ ਉਹਨੂੰ ਆਉਂਦਾ ਹੈ।
ਹਾਂਜੀ। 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 ਹਾਂਜੀ।
ਇਹ ਉਦੋਂ 3.5 ਫੁੱਟ ਤਕਰੀਬਨ ਗਾਹਾਂ ਜਾਂਦੇ ਨੇ।
ਠੀਕ ਹੈ ਜੀ।
ਉਹ ਜਿਹੜੇ ਪੰਚਾਇਤ ਨੇ ਠੱਡੇ ਲਵਾਏ ਸੀ, ਆਪ ਹੀ ਠੱਡੇ ਲਵਾਏ ਨੇ ਪੰਚਾਇਤ ਨੇ, ਹੁਣ ਆਪ ਹੀ ਉਹ ਠੱਡਿਆਂ ਤੋਂ ਅੱਗੇ ਕਬਜ਼ਾ ਕਰਾਉਂਦੀ ਹੈ।
ਹਾਂਜੀ। ਠੀਕ ਹੈ। ਤੁਹਾਡਾ ਕਹਿਣ ਦਾ ਮਤਲਬ ਪਰਿਵਾਰ ਤੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ?
ਤੇ ਉਹ ਸਰੇਆਮ ਸਰਕਾਰੀ ਪਹੀ ਤੇ ਨਜਾਇਜ਼ ਕਬਜ਼ਾ ਕਰਾਇਆ ਜਾਂਦਾ ਪੰਚਾਇਤ ਵੱਲੋਂ।
ਇਹਦੇ ਸੰਬੰਧੀ ਤੁਸੀਂ ਪ੍ਰਸ਼ਾਸਨ ਤੱਕ ਜਾਂ ਕੋਈ ਪਹੁੰਚ ਨਹੀਂ ਕੀਤੀ ਵੀ ਰੋਕਿਆ ਜਾਏ?
ਮੈਂ ਵੀ ਗਈ ਹਾਂ ਵੀਰ ਜੀ ਬਹੁਤ ਵਾਰ ਇਹਦੇ ਨਾਲ ਪਹੁੰਚ, ਇਹਨਾਂ ਨੇ ਛੱਡਿਆ ਹੀ ਕੋਈ ਨਹੀਂ ਹੈਗਾ। SHO ਤੱਕ ਇਹ ਗਏ ਨੇ, ਤਹਿਸੀਲਦਾਰ ਦੇ, DC ਸਾਹਿਬ ਦੇ ਬਹੁਤ ਵਾਰੀ ਗਏ ਨੇ, SSP ਸਾਹਿਬ ਦੇ ਬਹੁਤ ਵਾਰੀ ਗਏ ਨੇ, ਤੇ ਅੱਜ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਹਾਲਾਂਕਿ ਸੁਣਵਾਈ ਹੋਣ ਦੇ ਬਾਵਜੂਦ ਦੋ ਵਾਰੀ ਪੁਲਿਸ ਆ ਗਈ ਇਹਨਾਂ ਦੇ ਘਰੇ ਬੁੜੀਆਂ ਦੀਆਂ ਜ਼ਮਾਨਤਾਂ ਕਰਨ ਵਾਸਤੇ। ਕਹਿੰਦੇ ਵੀ ਤੁਹਾਡੀਆਂ ਜ਼ਮਾਨਤਾਂ ਹੋਣੀਆਂ ਨੇ। ਗੁਰਜੀਤ ਕੌਰ ਨੂੰ ਕਹਿੰਦੀ ਪੁਲਿਸ ਆ ਕੇ, ਤੂੰ ਆਪਦੇ ਉਹ ਲੈ ਕੇ ਆਈ ਜ਼ਮਾਨਤੀਏ ਤੇ ਪਰਸੋਂ ਨੂੰ ਆ ਕੇ ਜ਼ਮਾਨਤਾਂ ਕਰਵਾ ਲਈ। ਇੱਕ ਗੁਰਜੀਤ ਕੌਰ ਦਾ ਨਾਂ ਸੀ, ਇੱਕ ਆਹ ਲੇਡੀ ਜੇ ਜੀ ਤੋਂ ਤੁਰਿਆ ਵੀ ਨਹੀਂ ਜਾਂਦਾ। ਤੁਸੀਂ ਐਂ ਦੱਸੋ ਵੀਰ ਜੀ, ਉਹਦੇ ਗੁਰਜੀਤ ਕੌਰ ਦੇ ਹਸਬੈਂਡ ਦੀ ਡੈਥ ਹੋਈ ਵੀ ਹੈ, ਬੇਟੇ ਉਹਦੇ ਆਰਮੀ 'ਚ ਨੇ, ਤੇ ਉਹ ਕੀ ਮੁਕਾਬਲਾ ਕਰੂਗੀ? ਉਹ ਕੱਲੀ ਜਨਾਨੀ ਹੈਗੀ। ਇਹ ਸਰੇਆਮ ਧੱਕਾ ਹੁੰਦਾ ਹੈ। ਅੱਜ ਉਹਨਾਂ ਨਾਲ ਧੱਕਾ ਹੁੰਦਾ ਹੈ, ਕੱਲ ਨੂੰ ਹੋਰ ਵੀ ਕਿਸੇ ਨਾਲ ਧੱਕਾ ਹੋਊਗਾ। ਇਹ ਸਰਕਾਰੀ ਪਹੀ ਤੇ ਨਜਾਇਜ਼ ਕਬਜ਼ਾ ਹੁੰਦਾ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਬਾਕੀ ਮੰਗ ਸਾਡੀ ਇਹੀ ਹੈ ਵੀ ਕੋਰਟ ਕੇਸ ਚੱਲਦਾ ਹੈ, ਜੋ ਵੀ ਕੋਰਟ ਫੈਸਲਾ ਦੇਊ ਵੀ ਉਹਦੇ ਹਿਸਾਬ ਨਾਲ ਮਨਜ਼ੂਰ ਹੈ ਸਾਨੂੰ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਜਿਹੜੇ ਟੈਂਕੀ ਜਿਹੜਾ ਤੁਹਾਡੇ ਕੀ ਲੱਗਦੇ ਆ?
ਇਹ ਮੇਰੀ ਚਾਚੀ ਹੈ ਜੀ।
ਇਹ ਕੀ ਮਾਮਲਾ ਪੂਰਾ ਇਹ?
ਰਣਜੀਤ ਸਿੰਘ ਤੇ ਮਲਕੀਤ ਸਿੰਘ ਦੋ ਭਰਾ, ਸਾਡੇ ਖੇਤ ਨੂੰ ਪਹੀ ਜਾਂਦੀ ਆ।
ਹਾਂਜੀ।
ਇਹ ਮੇਰੀ ਚਾਚੀ ਆ, ਉਹਦਾ ਘਰ ਪਾਇਆ ਵਾ, ਸਾਡੇ ਸਾਂਝਾ ਖਜ਼ਾਨਾ ਵਾ ਸਾਰਿਆਂ ਦੇ ਘਰਾਂ ਦਾ।
ਹਾਂਜੀ।
ਤੇ ਉਹ 11 ਫੁੱਟ ਪਹੀ ਆ ਜੋ ਸਾਡੇ ਖੇਤ ਨੂੰ ਜਾਂਦੀ ਆ, ਉਹਤੇ ਨਜਾਇਜ਼ ਕਬਜ਼ਾ 3 ਫੁੱਟ ਦਾ ਕਰਿਆ, ਕੰਧ ਦਾ ਕੱਢੀ ਜਾਂਦੇ ਨਜਾਇਜ਼ ਕਬਜ਼ਾ।
ਹਾਂਜੀ।
ਸਾਡਾ ਪੰਚਾਇਤੀ ਰੌਲਾ ਵੀ ਚੱਲਿਆ ਸੀ, ਪੁਲਿਸ ਵੀ ਆਈ ਸੀਗੀ।
ਹਾਂਜੀ।
ਦੋ ਵਾਰ ਕੰਧ ਪਹਿਲਾਂ ਕੱਢੀ ਸੀਗੀ, ਉਹ ਹਟਾਇਆ।
ਹਾਂਜੀ।
ਪ੍ਰਸ਼ਾਸਨ ਹਟਾ ਗਿਆ ਸੀਗਾ।
ਸਮਾਂ ਦੀ ਪ੍ਰਸ਼ਾਸਨ ਸਾਨੂੰ ਆ ਕੇ ਵਿੱਚ ਦੀ ਧਮਕੀਆਂ ਦਿੰਦਾ ਵੀ ਤੁਹਾਡੀਆਂ ਜ਼ਮਾਨਤਾਂ ਕਰਦੇ ਆ। ਮੈਂ ਸਾਡੀਆਂ ਜ਼ਮਾਨਤਾਂ ਤੁਸੀਂ ਤਾਂ ਹੀ ਕਰੋ ਜੇ ਅਸੀਂ ਕੰਧ ਢੇੜੀਏ।
ਠੀਕ ਹੈ ਜੀ।
ਤੇ ਅਸੀਂ ਤਾਂ ਕੰਧ ਨੂੰ ਹੱਥ ਨਹੀਂ ਲਾ ਰਹੇ, ਅਸੀਂ ਤਾਂ ਕਾਨੂੰਨ ਦੇ ਮੁਤਾਬਕ ਲੜਾਈ ਉੱਥੇ ਲੜ ਰਹੇ ਹਾਂ ਬਰਨਾਲੇ। ਤੇ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਗਾ ਤੇ ਸਾਡੀ ਮਤਲਬ ਮਿਹਨਤੀ ਹੋਵੇ ਪਹੀ ਦੀ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਮਰੱਬੇਬੰਦੀ ਦੀ ਮਿਹਨਤੀ ਹੋਈ ਵੀ ਆ, ਸਾਰੇ ਪਿੰਡ ਦੇ ਕਬਜ਼ੇ ਉਵੇਂ ਚੱਕਰ ਹੋਏ ਨੇ।
ਹੂੰ।
ਤੇ ਉਸੇ ਕਰੀ ਉਹ ਪਹੀ ਦਾ ਵੀ ਕਬਜ਼ਾ ਮਤਲਬ ਕਰਿਆ ਵਾ ਸੀਗਾ ਸਾਡਾ। ਉਹਨਾਂ ਨੇ ਨਜਾਇਜ਼ ਕਬਜ਼ਾ 24 ਦੇ ਵਿੱਚ, 22 ਦੇ ਵਿੱਚ ਮਿਹਨਤੀ ਹੋਈ ਵੀ ਆ, ਠੱਡੇ ਲੱਗੇ ਹੋਏ ਨੇ।
ਹੂੰ।
ਤੇ 22 ਦੇ ਵਿੱਚ ਮਿਹਨਤੀ ਹੋ ਕੇ ਉਹਨਾਂ ਨੇ 24 ਦੇ ਵਿੱਚ ਕੰਧ ਕੱਢਣੀ ਸ਼ੁਰੂ ਕਰਤੀ। ਪੰਚਾਇਤ ਦੇ ਨਾਲ ਕਢਾਈ ਆ ਪਹੀ, ਕਿਉਂਕਿ ਉਹ ਪਹੀ ਦੇ ਵਿੱਚ ਇੱਟਾਂ ਪਈਆਂ ਸੀ ਆਰਜੀ ਤੌਰ ਤੇ ਅੱਗੇ ਪਹੀ ਦੇ ਵਿੱਚ, ਉਹ ਮਿਹਨਤੀ ਗਲਤ ਹੋ ਗਈ।
ਹੂੰ। ਹੂੰ।
ਉਹਦੇ ਨਾਲ ਨਾਲੀ ਕੋਈ ਨਹੀਂ ਬਣੀ ਵੀ ਪੰਚਾਇਤ ਦੀ ਪਹੀ ਦੇ ਵਿੱਚ, ਤੇ ਉਹਦਾ ਕਰਕੇ ਸਾਨੂੰ ਤੇ 3 ਫੁੱਟ ਉਹ ਸਾਡੀ ਪਹੀ ਨੂੰ ਰੋਕ ਗਏ ਨੇ।
ਹੂੰ। ਕੋਈ ਸਟੇ ਵਗੈਰਾ ਵੀ ਹੈਗੀ ਤੁਹਾਡੀ ਉੱਤੇ?
ਨਹੀਂ, ਸਟੇ ਕੋਈ ਨਹੀਂ ਮਿਲੀ ਸਾਨੂੰ ਉਹ ਪਹੀ ਦੇ ਉੱਤੇ, ਕਿਉਂ ਪੰਚਾਇਤੀ ਪਹੀ ਆ, ਉਹ ਪੰਚਾਇਤੀ ਪਹੀ ਦੇ ਉੱਤੇ ਪੰਚਾਇਤ ਸਾਨੂੰ ਸਟੇ ਨਹੀਂ ਲੈਣ ਦਿੰਦੀ।
ਠੀਕ ਹੈ।
ਪੰਚਾਇਤ ਦੀ ਰੋਕ ਲਾਈ ਵੀ ਆ ਵੀ ਪਹੀ ਸਹੀ ਆ ਇਹਨਾਂ ਦੀ। ਪਰ ਹਾਲਾਂਕਿ ਸਾਰੇ ਪਿੰਡ ਨੂੰ ਪਤਾ ਸਾਡੇ ਪਿੰਡ ਦੀ ਜੋ ਮਰੱਬੇਬੰਦੀ ਹੋਈ ਆ ਤੇ ਠੱਡੇ ਜਿੱਥੇ ਲੱਗਿਆ 3 ਫੁੱਟ ਠੱਡਿਆਂ ਦੇ ਅੰਦਰ ਕੰਧ ਕੱਢ ਗਏ ਉਹ।
ਹਾਂਜੀ। ਇਸ ਮਾਮਲੇ ਨੂੰ ਲੈ ਕੇ ਕੋਈ ਪੁਲਿਸ ਨੂੰ ਜਾਂ ਕਿਸੇ ਹੋਰ ਨੂੰ ਪਹਿਲਾਂ ਤੁਸੀਂ ਸੂਚਿਤ ਕੀਤਾ ਸੀ?
ਹਾਂ, ਪੁਲਿਸ ਨੂੰ ਬਹੁਤ ਸ਼ਿਕਾਇਤਾਂ ਕੀਤੀਆਂ ਨੇ ਜੀ। ਹਾਂ, ਸਾਡੇ ਉੱਥੇ ਪੰਚਾਇਤਾਂ ਵੀ ਹੋਈਆਂ ਨੇ ਤੇ ਬਹੁਤ ਗੱਲਾਂ ਬਾਤਾਂ ਹੋਈਆਂ ਨੇ, ਹੋਰ ਬੰਦਿਆਂ ਨਾਲ ਵੀ ਪਹੁੰਚ ਕੀਤੀ ਹੈ, ਪਰ ਉਹ ਮੰਨ ਨਹੀਂ ਰਹੇ।
ਹਾਂ।
ਉਹਨਾਂ ਦਾ 7 ਕਨਾਲ 19 ਮਰਲੇ ਥਾਂ ਆ, ਜੋ ਕਿ ਅੱਜ 9 ਕਨਾਲਾਂ ਬਾਹਰ ਰਹੇ ਨੇ। ਉਹ ਕਹਿੰਦੇ ਸਾਡਾ ਥਾਂ ਘਟਦਾ ਗਾ, ਤੇ ਅਸੀਂ ਆਖਿਆ ਮਿਹਨਤੀ ਕਰਾ ਲਓ ਜੇ ਤੁਹਾਡਾ ਥਾਂ ਘਟਦਾ ਗਾ। ਥਾਂ ਉਹਨਾਂ ਦਾ 9 ਕਨਾਲਾਂ ਬਣਦਾ ਗਾ, 1 ਕਨਾਲ ਵੱਧ ਬਣਦਾ ਗਾ ਤੇ 8 ਕਨਾਲਾਂ ਨਾਲੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕਿੰਨੇ ਵਜੇ
ਅਸੀਂ ਮੰਗ ਕਰਦੇ ਵੀ ਸਾਡੀ ਪਹੀ ਸਾਨੂੰ 11 ਫੁੱਟ ਪਹੀ ਮਿਲਣੀ ਚਾਹੀਦੀ ਹੈ, ਸਾਡਾ ਰਸਤਾ, ਨਹੀਂ ਤਾਂ ਫਿਰ 9 ਫੁੱਟ ਰਹਿ ਜਾਊ, ਅਸੀਂ ਲੰਘਾਂਗੇ ਕਿਵੇਂ? ਸਾਡਾ ਟਰੈਕਟਰ ਨਹੀਂ ਲੰਘਣਾ, ਸਾਡਾ ਹਲ ਸੁਹਾਗਾ ਨਹੀਂ ਲੰਘਣਾ। ਸਾਡਾ 11 ਫੁੱਟ ਜੇ ਪਹੀ ਦੇ ਵਿੱਚੋਂ 3 ਫੁੱਟ ਪਹੀ ਰਹੂਗੀ ਤੇ ਮਗਰ 8 ਫੁੱਟ ਪਹੀ ਦੇ ਵਿੱਚ ਸਾਡਾ ਲਾਂਘਾ ਨਹੀਂ ਰਹਿਣਾ ਜੀ।
ਕਿੰਨੇ ਵਜੇ ਟੈਂਕੀ ਤੇ ਚੜੇ ਆ ਜੀ ਤੇ ਕੋਈ ਹਲੇ ਅਧਿਕਾਰੀ ਕੋਈ ਪਹੁੰਚਿਆ?
ਉਹਨੇ ਕਹਿਣਾ ਮੈਨੂੰ ਤਾਂ ਆਪ ਹੁਣ ਪਤਾ ਲੱਗਿਆ।
ਹਾਂ ਜੀ, ਹਾਂ ਜੀ, ਟੈਂਕੀ ਤੇ ਚੜ੍ਹੀ ਹੈ ਗੁਰਜੀਤ ਕੌਰ ਨੰਬਰਦਾਰ, ਇਹ ਬਲਵਿੰਦਰ ਸਿੰਘ ਦੇ ਘਰੋਂ ਮੇਰੀ ਚਾਚੀ ਆ ਜੀ। ਇਹਨਾਂ ਨੇ ਵੀ ਬਹੁਤ ਪਹੁੰਚ ਕਰੀ ਆ ਜੀ, ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਕਿੰਨੇ ਕੁ ਵਜੇ ਚੜ੍ਹੇ ਅੱਜ ਟੈਂਕੀ ਦੇ ਉੱਤੇ?
ਇਹ ਟੈਂਕੀ ਤੇ 9 ਵਜੇ ਦੇ ਚੜ੍ਹੇ ਹੋਏ ਜੀ।
ਜੇਕਰ ਗੱਲ ਕਰੀਏ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ?
ਨਾ ਜੀ, ਹਜੇ ਤੱਕ ਕਿਸੇ ਨੇ ਨਹੀਂ ਹੋਇਆ ਸਮੇਂ। ਉਹ ਕੰਧ ਕੱਢੀ ਜਾਂਦੇ ਆ, ਹਜੇ ਤੱਕ ਉਹ ਕੰਧ ਕੱਢਣੋਂ ਨਹੀਂ ਹਟੇ ਤੇ ਉਵੇਂ ਜੇਕਰ ਕੰਧ ਕੱਢੀ ਜਾਂਦੇ ਨੇ ਤੇ ਪ੍ਰਸ਼ਾਸਨ ਨੇ ਕੋਈ ਸਾਡੀ ਸਾਰ ਨਹੀਂ ਲਈ ਹੈ। ਜੇ ਅਸੀਂ ਉਵੇਂ ਹੀ ਥੱਲੇ ਖੜ੍ਹੇ ਉਹਨੂੰ ਹਾਕਾਂ ਮਾਰਦੇ ਵੀ ਥੱਲੇ ਉਤਰਿਆ, ਪਰ ਉਹ ਨਹੀਂ ਮੰਨ ਰਹੀ। ਸਾਨੂੰ ਐ ਵੀ ਕਾਨੂੰਨ ਮੁਤਾਬਕ ਅਸੀਂ ਪਹੀ ਲਵਾਂਗੇ, ਪਰ ਉਹ ਕਹਿੰਦੀ ਨਹੀਂ, ਮੇਰੇ ਨਾਲ ਜੋ ਧੱਕਾ ਹੁੰਦਾ ਗਾ ਤੇ ਮੈਂ ਤੇ ਵੀ ਪਹੀ ਮਤਲਬ ਇਹੀ ਲੋਕ, ਮੈਂ ਤਾਂ ਸਰਕਾਰ ਨੂੰ ਆਪਦਾ ਰੋਸ ਦਿਖਾਉਣਾ ਤੇ ਨਹੀਂ ਮੈਂ ਆਪਦੀ ਸਾਲ ਲਾਂਗ ਲਗਾਉਂਗੀ ਜੇ ਮੇਰੀ ਨਾ ਕੋਈ ਸੁਣਵਾਈ ਹੋਈ।
ਕੀ ਨਾਮ ਹੈ ਜੀ?
ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਜੀ, ਇੱਕ ਲੇਡੀ ਚੜ੍ਹੀ ਆ ਟੈਂਕੀ ਦੇ ਉੱਪਰ, ਉਹ ਕਹਿ ਰਹੀ ਆ ਕਿ ਤੁਹਾਡੇ ਵੱਲੋਂ ਜਿਹੜਾ ਨਜਾਇਜ਼ ਕਬਜ਼ੇ ਦੇ ਤੌਰ ਤੇ ਕੰਧ ਕੀਤੀ ਜਾ ਰਹੀ ਆ, ਇਲਜ਼ਾਮ ਲਾ ਰਹੀ ਆ ਤੁਹਾਡੇ ਤੇ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਜੀ 2024 ਚ ਸਾਡਾ ਪੰਚਾਇਤਾਂ ਹੈ ਨਹੀਂ, ਜਦੋਂ ਭੰਗ ਹੋ ਕੇ ਰਾਜੀ ਬੰਦਾ ਹੋ ਗਿਆ ਹੀਰਾ ਸਿੰਘ ਇਸ ਸੀਗਾ।
ਹਾਂਜੀ।
ਉਦੋਂ ਬਾਅਦ ਇਹਨੇ ਸਾਡੇ ਤੇ ਪੰਚਾਇਤਾਂ ਬਦਲਣ ਤੋਂ ਬਾਅਦ ਕੇਸ ਕਰਤਾ। ਦੁਬਾਰੇ ਕੇਸ ਕਰਕੇ ਸਾਨੂੰ ਡੀਸੀ ਨੇ ਫੇਰ ਦਿੱਤਾ, ਤਾਂ ਸਾਡੇ ਕੋਲ ਰਿਪੋਰਟ ਪਈ ਆ।
ਅੱਛਾ।
ਹਾਂ, ਹੁਣ ਉਹ ਕਾਨੂੰਨ ਦੇ ਮੁਤਾਬਕ ਕੱਢਦੇ ਆ।
ਤੇ ਉਹ ਕਹਿ ਰਹੀ ਆ, ਕਹਿੰਦੇ ਵੀ ਸਾਡਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈਗਾ।
ਉਹਨੂੰ ਦਿੱਤੇ ਵੀ ਕਿਸੇ ਨੂੰ ਕੁਛ ਕੋਈ ਨਾ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਨੋਟਿਸ ਕੱਢਣ, ਅਸੀਂ ਹਟ ਜਾਂਗੇ।
ਤੁਹਾਨੂੰ ਪਤਾ ਇਹ ਚੀਜ਼ ਦਾ ਵੀ ਕੇਸ ਚੱਲ ਰਿਹਾ? ਹਾਂਜੀ।
ਇਹੀ ਹੋ ਸਕਦਾ।
ਕਬਜ਼ਾ ਨਜਾਇਜ਼ ਨਹੀਂ ਕਰ ਰਹੇ ਤੁਸੀਂ?
ਨਹੀਂ, ਕੋਈ ਨਜਾਇਜ਼ ਨਹੀਂ, ਇੱਟਾਂ ਦੇਖੋ ਤੁਸੀਂ ਪਾਈਆਂ।
ਉਹ ਇਲਜ਼ਾਮ ਲਾ ਰਿਹਾ ਕਿ ਜਿਹੜੀ ਨਵੀਂ 2022 ਦੇ ਵਿੱਚ ਜਿਹੜੀ ਨਵੀਂ ਵਿਉਂਤਬੰਦੀ ਹੋਈ ਸੀਗੀ, ਉਹਦੇ ਵਿੱਚ ਆ ਜਿਹੜਾ ਉਹ ਹਿਸਾਬ ਨਾਲ ਤੁਸੀਂ ਉਹ ਕਹਿ ਰਹੇ ਵੀ 3 ਫੁੱਟ ਜਿਹੜੀ ਕੰਧ ਜਾਇਜ਼ ਕੱਢ ਰਹੇ ਆ।
ਹਾਂਜੀ, ਉਹਦਾ ਜੇ ਜੋ ਵੀ ਮਰਜ਼ੀ ਕੁਛ ਕਹਿ ਸਕਦਾ, ਜਦੋਂ ਕੋਈ ਸ਼ਰੀਕਾ ਕਿਸੇ ਨਾਲ, ਆਹ ਚੀਜ਼ ਆ ਬਸ, ਉਹਦੇ ਤੋਂ ਵੱਧ ਆਪਾਂ ਕਹਿ ਨਹੀਂ ਸਕਦੇ।
ਜਦੋਂ ਨਿਉਂ ਧਰੀ ਸੀ, ਨਿਉਂ ਕਦੋਂ ਧਰੀ?
ਨਿਉ ਜਮਾ ਪਿਆਰ ਨਾਲ ਧਰੀ ਹੈ ਜੀ, ਹੀਰਾ ਸਿੰਘ ਇੱਥੇ ਚੋਂ ਆ ਜੀ ਬੰਦਾ ਹੋ ਕੇ ਧਰੀ ਆ ਥਾਣੇ ਚੋਂ, ਫੁੱਟਰ ਪੰਚਾਇਤ ਨੇ ਰਹਿਣਾ ਛੜਾਤੀ ਜਿਹੜੀ ਆਪਾਂ ਭਾਈਚਾਰੇ ਤੌਰ ਤੇ ਆਹ ਕੁਛ ਹੋਇਆ।
ਤਾਂ ਕਹਿਣ ਦਾ ਮਤਲਬ ਹੈ ਤੁਸੀਂ ਫੁੱਟ ਜਗ੍ਹਾ ਆਪਦੇ ਗੱਡੀ।
ਹਾਂ ਜੀ, ਆਹ ਇੱਕ ਛੱਡੀ ਆਪਾਂ, ਮੈਂ ਟੱਕ ਮਾਰ ਕੇ ਦੇਖ ਲਓ, ਕੱਚਾ ਸੌ ਦਿਖਾ ਦੇਣਾ ਹੈ ਜਿਹੜੇ ਹਾਜ਼ਰ ਆ ਇਹੀ ਦੇ ਨਾਲ।
ਮੈਂ ਜੀ ਰਣਜੀਤ ਸਿੰਘ ਸਰਪੰਚ ਪਿੰਡ ਕਲਾਲਾ। ਤੇ
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਇੱਕ ਔਰਤ ਪਾਣੀ ਦੀ ਟੈਂਕੀ ਤੇ ਚੜੀ ਹੈਗੀ ਹੈ ਗਲੀ ਦੇ ਮਾਮਲੇ ਨੂੰ ਲੈ ਕੇ ਸਰ?
ਇਹ ਆਪਣਾ ਜਿਹੜਾ ਟੋਟਲ ਮਸਲਾ ਹੈਗਾ ਨਾ ਜੀ, ਇਹ ਇੱਕ ਰਸਤਾ ਗਾ ਜਿਹਦਾ ਪਹੀ ਨੰਬਰ ਰਿਕਾਰਡ ਦੇ ਵਿੱਚ 522 ਨੰਬਰ ਹੈਗਾ। ਇਹ ਜਿਹੜੀ ਹੈਗਾ 37 ਕਰਮ ਲੰਮੀ ਆ, 2 ਕਰਮ ਚੌੜੀ ਆ, ਜਿਹੜੀ ਲਗਭਗ ਅੱਜ ਤੋਂ 16-17 ਸਾਲ ਪਹਿਲਾਂ ਮੇਥੋਂ ਪਹਿਲਾਂ ਜਿਹੜੀ ਪੰਚਾਇਤ ਸੀਗੀ ਉਹਨੇ ਇੱਟਾਂ ਪਾ ਕੇ ਰਸਤਾ ਪੱਕਾ ਕੀਤਾ ਹੋਇਆ, ਰਸਤਾ ਚਾਲੂ ਹਾਲਤ ਦੇ ਵਿੱਚ ਹੈਗਾ। ਇਹ ਜਦੋਂ ਜਿਹੜੀ ਇਹ ਲੇਡੀ ਟੈਂਕੀ 'ਤੇ ਬੈਠੀ ਆ, ਇਹ 37 ਕਰਮ ਪਹੀ ਦੇ ਨਾਲ ਇਹ ਰਸਤੇ ਨਾਲ ਨਹੀਂ ਲੱਗਦੀ, ਪਰ ਜਿਸ ਕਾਰਨ ਇਹਦਾ ਰੌਲਾ ਪਿਆ ਵਾ, ਗੁਰਚਰਨ ਸਿੰਘ ਸਾਬਕਾ ਸਰਪੰਚ ਨੇ ਆਪਣੀ ਜਗ੍ਹਾ 'ਚੋਂ ਜਗ੍ਹਾ ਦੇ ਕੇ ਇਹਨੂੰ ਘਰ ਨੂੰ ਰਸਤਾ ਦਿੱਤਾ ਹੋਇਆ ਪਿੱਛੋਂ, ਅਤੇ ਇਹਨੇ ਇੱਥੇ ਪੰਚਾਇਤੀ ਤੌਰ ਦੇ ਉੱਤੇ ਜਦੋਂ ਇਹ ਘਰ ਪਾਉਣ ਲੱਗੇ ਤਾਂ ਇਹਨੇ ਰੌਲਾ ਪਾਇਆ। ਉਸ ਟਾਈਮ ਮੇਰੀ ਵਾਈਫ ਸਰਪੰਚ ਸੀਗੇ ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਘਰ ਰਸਤੇ ਤੋਂ ਹਟ ਕੇ 7-8 ਫੁੱਟ ਦੂਰ ਕਰ ਲਓ, ਤਾਂ ਉਹਨਾਂ ਦਾ ਨਕਸ਼ਾ ਅਸੀਂ ਬੰਦ ਕਰਾ ਕੇ ਪਰੇ ਘਰ ਪਵਾਤਾ। ਉਸ ਤੋਂ ਬਾਅਦ ਪੰਚਾਇਤੀ ਤੋਂ ਬਾਅਦ ਇਹਨਾਂ ਨੇ ਥਾਣੇ ਦੇ ਵਿੱਚ ਪ੍ਰਬੰਧਕ ਲੱਗ ਗਿਆ। ਪ੍ਰਬੰਧਕ ਲੱਗਣ ਤੋਂ ਬਾਅਦ ਇਹਨਾਂ ਨੇ ਦੁਬਾਰਾ ਪੰਚਾਇਤ ਦੂਜਾ ਆਪਣਾ ਥਾਣੇ ਕੇਸ ਕਰਤਾ ਇਸ ਘਰ 'ਤੇ। ਉੱਥੋਂ ਪੁਲਿਸ ਦੇ ਵਿੱਚ ਜਿਹੜੇ ਪਿੰਡ ਦੇ ਪਤਵੰਤੇ ਗਏ ਇੱਕ ਕਮੇਟੀ ਬਣ ਕੇ, ਅਤੇ ਉਹਨਾਂ ਦੇ ਸਾਹਮਣੇ ਇਹਨਾਂ ਦਾ ਰਾਜੀ ਬੰਦਾ ਹੋ ਗਿਆ ਵੀ ਜਿਹੜਾ ਰਸਤਾ ਚੱਲਦਾ ਗਾ 11 ਫੁੱਟ ਸਰਕਾਰੀ ਰਸਤਾ ਪਿਆ, ਇੱਟਾਂ ਪਈਆਂ ਨੇ, 1.5-2 ਫੁੱਟ ਥਾਂ ਉਹਨਾਂ ਨੇ ਹੋਰ ਛੁਡਵਾ ਕੇ ਤੇ ਉਹਨਾਂ ਦੀ ਕੰਧ ਕਢਵਾਤੀ ਇਹ 5-7 ਦੇ। ਉਸ ਤੋਂ ਬਾਅਦ ਇਹਨਾਂ ਨੇ ਉਹ ਦੂਜਾ ਰਾਜੀ ਬੰਦਾ ਹੋਣ ਤੋਂ ਬਾਅਦ ਉਹਨਾਂ ਨੇ ਕੋਠੀ ਪਾ ਲਈ। ਜਦੋਂ ਘਰ ਪੈ ਗਿਆ ਤਾਂ ਇਹਨਾਂ ਨੇ ਡੀਸੀ ਸਾਹਿਬ ਦੇ ਕੰਪਲੇਂਟ ਪਾਤੀ। ਡੀਸੀ ਸਾਹਿਬ ਦੇ ਨਗਰ ਪੰਚਾਇਤ ਗਈ, ਡੀਸੀ ਸਾਹਿਬ ਨੇ ਬਿਠਾ ਕੇ ਕਿਹਾ ਵੀ ਚਲੋ ਕੰਪਰੋਮਾਈਜ਼ ਕਰ ਲਓ ਵੀ ਰਸਤਾ ਜਿਹੜਾ ਵੀ ਰਸਤਾ ਚਾਲੂ ਹੋਣਾ ਚਾਹੀਦਾ ਸੀ। ਦੱਸਿਆ ਕਿ ਰਸਤਾ ਉੱਥੇ ਵੀ ਹੋ ਗਿਆ। ਫਿਰ ਇਹਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਤੀ ਪੰਚਾਇਤ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ। ਹਾਈ ਕੋਰਟ ਨੇ ਡੀਸੀ ਸਾਹਿਬ ਨੂੰ ਕਿਹਾ ਕਿ ਇਹਦਾ ਫੈਸਲਾ ਕੀਤਾ ਜਾਵੇ 15 ਦਿਨ ਦੇ ਅੰਦਰ। ਡੀਸੀ ਸਾਹਿਬ ਨੇ ਇੱਕ ਕਮੇਟੀ ਬਣਾਤੀ ਜਿਹਦੇ ਵਿੱਚ ਡੀਡੀਪੀਓ ਸਾਹਿਬ ਸੀਗੇ, ਬੀਡੀਓ ਸਾਹਿਬ ਸੀ ਅਤੇ ਤਹਿਸੀਲਦਾਰ ਸਾਹਿਬ ਸੀਗੇ। ਉਹਨਾਂ ਨੇ ਮੌਕਾ ਦੇਖ ਕੇ ਇੱਥੇ ਦੇਤਾ ਕਿ ਹਾਂ ਜਿਹੜੀ 8 ਮਰਲੇ ਦੀ ਸਾਡੀ ਪਹੀ ਆ, ਲਗਭਗ ਉਹ 37 ਕਰਮ ਲੰਮੀ ਆ, 2 ਕਰਮ ਚੌੜੀ ਆ, ਸਾਰੇ ਤੇ ਇੱਟਾਂ ਪਈਆਂ ਹੋਈਆਂ, ਰਸਤਾ ਚਾਲੂ ਆ। ਤਾਂ ਉਹ ਕਮੇਟੀ ਨੇ ਉਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇਹ ਕੇਸ ਇਹਨਾਂ ਦੀ ਜਿਹੜੀ ਅਪੀਲ ਸੀ ਉਹ ਡਿਸਮਿਸ ਹੋ ਗਈ। ਹੁਣ ਉਸ ਤੋਂ ਬਾਅਦ ਸਾਡੀ ਪੰਚਾਇਤ ਨੇ, ਕਿਉਂਕਿ ਮੈਂ ਤੀਜੀ ਵਾਰ ਸਰਪੰਚ ਬਣਿਆ ਪਿੰਡ ਦੀ, ਲੋਕਾਂ ਨੇ ਮੈਨੂੰ ਤੀਜੀ ਵਾਰ ਇਹ ਮੌਕਾ ਦਿੱਤਾ। 13 ਤੋਂ 18 ਮੈਂ ਸੀ, ਮੇਰੇ ਤੋਂ ਬਾਅਦ ਮੇਰੀ ਵਾਈਫ ਸੀ। ਹੁਣ ਦੁਬਾਰੇ ਇਲੈਕਸ਼ਨ ਦੇ ਵਿੱਚ ਮੈਂ ਫਿਰ ਜਿੱਤ ਗਿਆ ਤੀਸਰੀ ਵਾਰ। ਇਹਨਾਂ ਨੂੰ ਜਿਹੜਾ ਹੁਣ ਮੁੱਦਾ ਹੋਇਆ ਹੈਗਾ, ਇਹਨਾਂ ਨੂੰ ਪੰਚਾਇਤੀ ਚੋਣਾਂ 'ਚ ਹਾਰਨ ਕਰਕੇ ਕੁਛ ਬੰਦਿਆਂ ਨੇ ਇਹਨੂੰ ਭੜਕਾ ਕੇ ਉਹ ਘਰ ਵਾਲੇ ਆਪਦੀ ਕੰਧ ਕੱਢਦੇ ਆ, ਜਿਹੜੀ ਕਿ ਪਹਿਲਾਂ ਆਲਰੇਡੀ 5-6 ਰਦੇ ਨਿਕਲੇ ਹੋਏ ਆ। ਤੁਸੀਂ ਵੀ ਦੇਖ ਲਓ, ਜਿਹੜੇ 2024 ਦੀ ਕੰਧ ਪਹਿਲਾਂ ਇਹਨਾਂ ਦੇ ਰਾਜੀ ਬੰਦਾ ਹੋ ਕੇ ਲੱਗਿਆ, ਜਿਹੜੇ ਸਾਡੀ ਪੰਚਾਇਤ ਨੇ ਨਾ ਤਾਂ ਅਸੀਂ ਕੰਧ ਕਢਵਾਇਆ ਰਹੇ ਹਾਂ, ਨਾ ਕੋਈ ਨਜਾਇਜ਼ ਕਬਜ਼ਾ ਹੋ ਰਿਹਾ, ਰਸਤਾ ਸਾਡਾ ਪੂਰਾ ਗਾ। ਬਿਨਾਂ ਵਜ੍ਹਾ ਪਾਰਟੀਬਾਜ਼ੀ ਕਰਕੇ ਪਿੰਡ 'ਚ ਵੋਟਾਂ ਦੇ ਮਸਲੇ ਕਰਕੇ ਤੇ ਇਹਨੂੰ ਸਾਰਾ ਇਹਨੂੰ ਉਕਸਾ ਕੇ ਉੱਪਰ ਚੜ੍ਹਾਇਆ ਗਾ। ਜੇ ਉੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਹੈਗਾ ਤਾਂ ਜਿਹੜੇ ਬੰਦੇ ਨੇ ਸੰਬੰਧ ਤੇ ਇਹ ਸਾਰਾ ਕੁਝ ਕਰ ਰਹੇ ਨੇ, ਕਰਾ ਰਹੇ ਨੇ, ਤੁਸੀਂ ਮੀਡੀਆ 'ਚ ਦੇਖ ਰਹੇ ਹੋ, ਜੇ ਪੁਲਿਸ ਪ੍ਰਸ਼ਾਸਨ ਆ ਰਿਹਾ ਉਹਨਾਂ ਨੂੰ ਉੱਪਰ ਨਹੀਂ ਜਾਣ ਦੇ ਰਹੇ। ਔਰ ਬਿਲਕੁਲ ਇੱਕ ਡਰਾਮਾ ਰਚਿਆ ਜਾ ਰਿਹਾ, ਇਹਦੇ ਵਿੱਚ ਪਿੰਡ ਦਾ ਮਾਹੌਲ ਖਰਾਬ ਹੋਇਆ ਵਾ। ਇਹਦੇ ਵਿੱਚ ਜੋ ਵੀ ਕੋਈ ਦੋਸ਼ੀ ਬਣਦਾ ਸੀ, ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਬਣਦੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਤਰ੍ਹਾਂ ਦਾ ਕੋਈ ਵੀ ਟੈਂਕੀ 'ਤੇ ਚੜ੍ਹ ਜੂਗਾ, ਕੱਲ੍ਹ ਨੂੰ ਇਹ ਘਰ ਵਾਲੇ ਕੰਧ 'ਤੇ ਚੜ੍ਹ ਜਾਣਗੇ, ਟੈਂਕੀ ਚੜ੍ਹ ਕੇ ਬੈਠ ਜਾਣਗੇ। ਇਸ ਤਰ੍ਹਾਂ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ ਪਿੰਡ ਦੇ ਵਿੱਚ ਔਰ ਨਾ ਹੀ ਕਿਸੇ ਦੀ ਜਾਨ ਦਾ ਨੁਕਸਾਨ ਹੋਣਾ ਚਾਹੀਦਾ। ਉਹ ਲੇਡੀ ਅਨਪੜ੍ਹ ਆ ਵਿਚਾਰੀ ਤੇ ਉਹਨੂੰ ਬਗਰਲਾ ਕੇ ਜਿਹੜਾ ਬੰਦਾ ਨੇ ਇਹਨੂੰ ਉੱਪਰ ਚੜ੍ਹਾਇਆ ਗਾ ਵੀ ਹਾਂ ਜੀ ਇਹਦੇ ਕਰਕੇ ਤੂੰ ਉੱਤੇ ਬੈਠ ਜਾ, ਫਿਰ ਐਂ ਹੋ ਜਾਊਗਾ, ਉੱਥੇ ਡੀਸੀ ਸਾਹਿਬ ਆਉਣਗੇ, ਉੱਥੇ ਐਂ ਆਉਣਗੇ। ਇਹ ਕੱਲ੍ਹ ਦਾ ਸਾਨੂੰ ਪਤਾ ਲੱਗ ਰਿਹਾ ਗਾ ਕਿ ਕੱਲ੍ਹ ਦੇ ਇਹਨੂੰ ਕਹਿ ਰਹੇ ਜੀ ਤੂੰ ਉੱਤੇ ਚੜ੍ਹ ਜਾ, ਵੀ ਜਾਂ ਜ਼ਹਿਰ ਦੀ ਸੀਸੀ ਲੈ ਕੇ ਕੋਲੇ ਜਾ ਵੜਾ। ਉਹਨੂੰ ਸੀਸੀ ਦੇਤੀ ਹੱਥ ਦੇ ਵਿੱਚ, ਇੱਕ ਪਾਣੀ ਦੀ ਬੋਤਲ ਦੇ ਕੇ, ਤੇ ਇਹ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਡਰਾਮਾ ਸਾਰਾ ਇਹ। ਮੈਂ ਇਹ ਗੱਲ ਕਹਿਣਾ, ਤੁਸੀਂ ਪੱਤਰ ਭਾਈਚਾਰਾ ਸਾਰਾ ਆ ਜਾਓ, ਪੱਤਰਕਾਰ ਭਾਈਚਾਰਾ ਆ ਜਾਓ, ਆ ਕੇ ਦੇਖੋ। ਜਿਹੜੀ ਇੱਟ ਨਾ ਤਾਂ ਕੋਈ ਮੈਂ ਨਵੀਂ ਲਾਈ ਆ, ਨਾ ਕੋਈ ਮੈਂ ਪੱਟੀ ਆ, 2007 ਦਾ ਰਸਤਾ ਬਣਿਆ ਹੋਇਆ, ਰਸਤਾ ਚਾਲੂ ਆ, ਤੁਸੀਂ ਦੇਖ ਲਓ ਜਾ ਕੇ। ਫਿਰ ਇਹਦੇ ਵਿੱਚ ਪੰਚਾਇਤ ਨੇ ਨਜਾਇਜ਼ ਕਬਜ਼ਾ ਕਿਹੜਾ ਨਵਾਂ ਕਰਵਾਤਾ ਹੁਣ? ਨਾ ਕੋਈ ਹੁਣ ਨਵੀਂ ਕੰਧ ਨਿਉ ਪੱਟੀ ਆ ਗਈ। ਇਹ ਸਾਰਾ ਝੂਠਾ ਮੂਠਾ ਡਰਾਮਾ ਕੀਤਾ ਜਾ ਰਿਹਾ।
ਇਹ ਸਰ ਮਾਮਲਾ ਇਹਨਾਂ ਦਾ ਨਾ ਰਸਤੇ ਦਾ ਗਾ, ਗਲੀ ਹੈਗੀ ਉੱਧਰ ਜਾਂਦੀ ਗਲੀ ਅਤੇ ਕੰਧ ਦੇ ਰੌਲੇ ਦੇ ਸੰਬੰਧ ਵਿੱਚ ਉਹ ਚੜ੍ਹੀ ਹੈਗੀ ਅਤੇ ਉਹ ਇਸ ਗੱਲ 'ਤੇ ਐਗਰੀ ਹੋ ਗਈ ਵੀ ਕੰਧ 'ਤੇ ਜਿਹੜੇ ਦੋ ਰਦੇ ਲਾਏ ਨੇਗੇ ਉਹ ਉਤਾਰ ਦਿੱਤੇ ਜਾਣ, ਮੈਂ ਉੱਤਰ ਜਾਂਦੀ ਹਾਂ। ਅਤੇ ਅੱਗੇ ਦੇਖੋ ਜੋ ਵੀ ਇਹਨੂੰ ਜਲਦੀ ਹੀ ਉਤਾਰਿਆ ਜਾਵੇਗਾ, ਸਾਰੇ ਮਸਲੇ ਇਹ ਸਹੀ ਕਰੇ ਜਾਣਗੇ, ਇਨਸਾਫ ਦਿਵਾਇਆ ਜਾਵੇਗਾ।
ਸਰ, ਮਾਮਲਾ ਕੀ ਸੀ ਅਸਲ ਦੇ ਵਿੱਚ ਇਹ ਸਰ ਕੋਈ?
ਅਸਲ ਵਿੱਚ ਤਾਂ ਜੀ ਇਹਨਾਂ ਦੀ ਮਿਣਤੀ ਬਾਕੀ ਆ, ਜਦੋਂ ਮਿਣਤੀ ਹੋ ਗਈ ਉਸ ਤੋਂ ਬਾਅਦ ਹੀ ਜੈਸੀ ਸੂਰਤ ਹੋਵੇਗੀ ਕਾਰਵਾਈ ਹੋਵੇਗੀ।
ਕਿੰਨੇ ਜਣੇ ਪਾਣੀ ਦੀ ਟੈਂਕੀ ਤੇ ਚੜ੍ਹੇ ਹੋਏ ਸਰ?
ਕੋਈ ਨਹੀਂ ਜੀ, ਇੱਕੋ ਹੀ ਆ, ਇੱਕੋ ਹੀ ਆ ਬਸ, ਉਹ ਵੀ ਉੱਤਰ ਰਹੀ ਆ ਜੀ। ਉਹ ਇਸ ਗੱਲ 'ਤੇ ਐਗਰੀ ਹੋ ਗਈ ਆ ਵੀ ਰਦੇ ਲਾਹ ਦੇਣ, ਰਦੇ ਉਹਨਾਂ ਨੇ ਲਾਹ ਤੇ ਪੰਚਾਇਤ ਕਹਿੰਦੀ ਵੀ ਉਹਨੂੰ ਲਾਹਾ ਦਿੰਦੇ ਹਾਂ।
ਸਰ, ਕੋਈ ਸਿਵਲ ਪ੍ਰਸ਼ਾਸਨ ਦਾ ਵੀ ਅਧਿਕਾਰੀ ਪਹੁੰਚੇ ਸਰ ਕੋਈ ਉੱਥੇ?
ਉੱਥੇ ਤਹਿਸੀਲਦਾਰ ਸਾਹਿਬ ਪਹੁੰਚੇ ਸੀ ਜੀ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਜਦੋਂ ਆਪ ਝੋਨੇ ਦੀ ਫਸਲ ਜਿਹੜੀ ਕੱਟੀ ਗਈ ਅਤੇ ਇਹਦੀ ਮਿਣਤੀ ਹੋ ਜੂਗੀ, ਮਿਣਤੀ ਤੋਂ ਬਾਅਦ ਜਿੱਥੇ ਵੀ ਜਿਹਦਾ ਜਗ੍ਹਾ ਬਣੂਗੀ ਓਕੇ ਹੋ ਜੂ।